ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਏ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਪੰਜ ਗਰਾਈ ਕਲਾਂ, ਇਹ ਤੋਂ ਇਲਾਵਾ ਜਿਉਣ ਵਾਲਾ ਪਿੰਡ ਇਹਦੇ ਨੇੜ ਹੈ। ਸਮਾਲਸਰ ਇਧਰਲੇ ਪਾਸੇ ਜਾਂ ਪੰਜ ਗਰਾਈ ਹੱਦ ਜਿਹੜਾ ਉਹ ਛੋਟੀ ਪੰਜ ਗਰਾਈ ਉਹ ਵੀ ਨੇੜ ਰਹਿ ਜਾਂਦਾ। ਘਣੀਏ ਵਾਲੇ ਪਿੰਡ ਚੋਂ ਇਹ ਵੀਡੀਓ ਬਣਾ ਰਹੇ ਆ ਤੇ ਬਾਈ ਇੱਥੇ ਥੋੜੇ ਜਿਹੇ ਥਾਂ 'ਚ ਪਸ਼ੂ ਪਾਲਣ ਦਾ ਕੰਮ ਕਰਦਾ, ਨਸਲ HF ਹੀ ਸੰਭਾਲਦਾ ਵੀਰ, ਤੇ ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਗਾਂ ਵਿਕਾਊ ਕੀਤੀ ਹੈ। ਇਹ ਬਿਲਕੁਲ ਤਾਜ਼ੀ ਸੂਈ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਪਸੰਦ ਜਿਹਨੂੰ ਆਜੂ ਉਹ ਵੀਰ ਤਸੱਲੀ ਕਰ ਸਕਦਾ ਆ ਕਿ ਦੇਖਣ ਦਾ ਤੁਹਾਡਾ ਹੱਕ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਜਾਣਕਾਰੀ ਪਹਿਲਾਂ ਲਈਏ, ਫਿਰ ਇਹ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਬਲਜੀਤ ਸਿੰਘ ਜੀ।
ਬਲਜੀਤ ਬਾਈ, ਅੱਜ ਇੱਕ ਆਪਾਂ ਗਾਂ ਵੇਚਣ ਲੱਗੇ ਆ, ਘਰ ਦੀ ਹੈ ਜਾਂ ਖਰੀਦੀ ਹੋਈ?
ਇਹ ਆਪਾਂ ਦੂਜੇ ਸੂਏ ਲਈ ਸੀ ਜੀ।
ਦੂਜੇ ਸੂਏ ਲਈ ਸੀ।
ਹਾਂਜੀ।
ਐਤਕੀ ਕਿੰਨਵਾਂ ਸੂਆ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ, ਦੂਜੇ ਸੂਏ ਦੁੱਧ ਕਿੰਨਾ ਚੋਇਆ?
ਇਹਨੇ 32 ਕਿਲੋ ਦੁੱਧ ਦਿੱਤਾ ਬਾਈ।
ਪਿਛਲੇ ਸੂਏ ਚ ਨੇ 32 ਕਿਲੋ ਦੁੱਧ ਦਿੱਤਾ।
ਹਾਂਜੀ।
ਹੁਣ ਇਹ ਸੂਈ ਕਦੋਂ ਆ?
ਅੱਜ ਸਵੇਰ ਹੀ ਸੂਈ ਆ 9:30 10 ਵਜੇ।
ਠੀਕ ਹੈ। ਅੱਛਾ, ਬੱਚਾ ਕੀ ਦੇਗੀ ਬਾਈ?
ਇਹਨੇ ਵੱਛੀ ਦਿੱਤੀ ਹੈ ਜੀ।
ਵੱਛੀ ਦਿੱਤੀ ਹੈ। ਰੇਟ ਇਹਦਾ ਆਪਾਂ ਕੀ ਰੱਖਾਂਗੇ?
ਫੋਨ ਤੇ ਕਰਾਂਗੇ ਬਾਈ।
ਰੇਟ ਫੋਨ ਤੇ ਹੋ ਜਾਊਗਾ। ਖੁੱਲ ਗਏ ਬਾਈ ਨੂੰ।
ਖੁੱਲ।
ਦੋਸਤੋ, ਪਿਛਲੇ ਸੂਏ ਦਾ ਦੁੱਧ ਬੜਾ ਚੰਗਾ ਬਾਈ ਨੇ ਇਹਦੇ ਥੱਲੋਂ ਚੋਇਆ ਹੈ। ਪੂਰੀ ਲੰਬੀ ਵੈੜ ਹੈ, ਹਾਈਟ ਵੀ ਬਹੁਤ ਸੋਹਣੀ ਹੈ। ਥਣ ਹੱਥੀਂ ਚੁਆਈ ਵਾਲੇ ਆ ਤੇ ਜਿੱਥੋਂ ਤੱਕ ਮੈਨੂੰ ਲੱਗਦਾ ਸ਼ਾਇਦ ਬਾਈ ਮਿਲਕਿੰਗ ਵੀ ਹੱਥੀਂ ਕਰਦਾ, ਕਿਉਂਕਿ ਮਸ਼ੀਨ ਮੈਨੂੰ ਫਿੱਟ ਕੀਤੀ ਦਿਸੀ ਨਹੀਂ। ਢਾਂਚਾ ਇਹਦਾ ਦੇਖ ਲਓ ਦੋਸਤੋ, ਅੱਜ ਸਵੇਰ ਹੀ ਸੂਈ ਹੈ ਇਹ। ਤਿਆਰੀ ਜਿਹੜੀ ਉਹ ਵੀਡੀਓ ਚੋਂ ਤੁਸੀਂ ਦੇਖ ਰਹੇ ਹੋ, ਮੈਂ ਸ਼ਾਮ ਨੂੰ ਵੀਡੀਓ ਬਣਾ ਰਿਹਾ। ਹਵਾਨੇ ਤੇ ਰੋਕਿਓ ਬਾਈ, ਨਾੜਾਂ ਤੁਹਾਨੂੰ ਦਿਖਾਉਣਾ ਮੈਂ। ਬਹਿਣੀ ਵਾਲੇ ਪਾਸੇ ਬੜੀਆਂ ਚੰਗੀਆਂ ਨਾੜਾਂ ਬਰੀਕ ਬਰੀਕ ਹਵਾਨੇ ਤੇ ਦਿਸਦੀਆਂ। ਥਣ ਹੱਥੀਂ ਚੁਆਈ ਵਾਲੇ ਆ। ਢਾਂਚਾ ਇਹਦਾ ਦੇਖ ਲਓ, ਦੂਜੇ ਸੂਏ ਬਾਈ ਨੇ ਖਰੀਦੀ ਹੈ ਤੇ ਐਤਕੀ ਤੀਜਾ ਸੂਆ ਕਰਮ ਵਾਲੀ ਸੂਪੀ, ਇੱਕ ਸੂਆ ਬਾਈ ਨੇ ਘਰੇ ਦਾ ਦੁੱਧ ਚੋਇਆ। ਰੇਟ ਇਹਦਾ ਫੋਨ ਤੇ ਹੈ। ਫੋਨ ਤੇ ਰੇਟ ਕਰਨ ਪਿੱਛੇ ਕਾਰਨ ਕਈ ਵਾਰ ਇਹ ਗੱਲ ਕੀਤੀ ਹੈ ਵੀ ਜਦੋਂ ਘਰੇਲੂ ਕਿਸੇ ਪਸ਼ੂ ਪਾਲਕ ਵੀਰ ਕੋਲੋਂ ਵੀਡੀਓ ਬਣਾਈ ਦੀ ਹੈ ਤਾਂ ਰੇਟ ਜੇ ਉੱਚਾ ਕਰ ਲਏ ਫਿਰ ਫੋਨ ਘੱਟ ਆਉਂਦੇ ਆ, ਜੇ ਰੇਟ ਘੱਟ ਕਰ ਲਿਆ ਫਿਰ ਅਗਲੇ ਦੀ ਮਿਹਨਤ ਜਿਹੜੀ ਹੈ ਕੀਤੀ ਹੁੰਦੀ ਹੈ ਸਾਲ ਭਰ ਪਸ਼ੂ ਤੇ, ਉਹਦਾ ਲਾਸ ਹੁੰਦਾ। ਸੋ ਬਾਕੀ ਜਿਹਨੇ ਪਸੰਦ ਆਵੇ ਤਾਂ ਇੱਕ ਕਾਲ ਕਰਕੇ ਰੇਟ ਕਨਫਰਮ ਕਰ ਲੂਗਾ। ਸਟਰਕਚਰ ਇਹਦਾ ਢਾਂਚਾ ਤੁਹਾਨੂੰ ਮੈਂ ਦਿਖਾਤਾ ਵੀਡੀਓ ਦੇ ਵਿੱਚ, ਤੋਰ ਕੇ ਫੁੱਲ ਦਿਖਾਈ ਹੈ। ਵੱਛੀ ਨੂੰ ਜਨਮ ਦਿੱਤਾ ਹੈ, ਵੱਛੀ ਇਹਦੀ ਬਰਾਊਨ ਕਲਰ ਦੇ ਵਿੱਚ ਹੈ ਦੋਸਤੋ। ਬਾਕੀ ਕੋਲੋਂ ਆ ਕੇ ਇਹਦੀ ਬਰੀਡ ਤੁਸੀਂ ਸਮਝ ਲਿਓ। ਇਹਦਾ ਹਵਾਨਾ ਤੁਹਾਨੂੰ ਇੱਕ ਵਾਰ ਫੇਰ ਮੈਂ ਦਿਖਾ ਦਿੰਦਾ, ਇਦਾਂ ਦਾ ਹਵਾਨਾ ਪਿੱਛੋਂ ਦਿਖਾ ਰਹੀ ਹੈ, ਸੋਹਣਾ ਹਵਾਨਾ ਦਿਖਾਉਂਦੀ ਹੈ ਗਾਂ ਦੋਸਤੋ। ਖੈਰ ਗਰਮੀ ਦੀ ਰੁੱਤ ਹੈ, ਗਾਵਾਂ ਦੁੱਧ ਤੇ ਆਉਂਦੀਆਂ, ਜਦੋਂ ਥੋੜਾ ਠੰਡ ਰਾਤ ਦੀ ਹੋਣ ਲੱਗੂਗੀ ਉਦੋਂ। ਵੱਡੀ ਗਾਂ ਹੈ, ਹਵਾਨਾ ਇਹਨੇ ਛੇਤੀ ਭਰਨਾ ਸ਼ੁਰੂ ਕਰ ਦੇਣਾ। ਕਈ ਵਾਰ ਪਸ਼ੂ ਇਸ ਤਰ੍ਹਾਂ ਘੱਟ ਦੁੱਧ ਲਾਏ ਤੋਂ ਵੀ ਸੂ ਪੈਂਦੇ ਆ। ਹਾਲਾਂਕਿ ਹੁਣ ਵੀ ਹਵਾਨੇ ਦਾ ਸਾਈਜ਼ ਸੋਹਣਾ, ਨਾੜਾਂ ਇਸ ਸਾਈਡ ਤੇ ਬੜੀਆਂ ਸੋਹਣੀਆਂ, ਚਾਰੇ ਥਣ ਇੱਕੋ ਜਿਹੇ ਦੀਂਹਦੇ ਆ। ਢਾਂਚਾ ਤੁਸੀਂ ਵੀਡੀਓ 'ਚੋਂ ਫੇਰ ਦੇਖ ਲਓ। ਬਾਕੀ ਚੰਗੀ ਲੱਗੇ ਤਾਂ ਕਾਲ ਕਰਕੇ ਤਸੱਲੀ ਕਰ ਲਿਓ। ਧੰਨਵਾਦ।